ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰਾ ਡਿਜ਼ਾਈਨ। ਤੁਹਾਨੂੰ ਇਸ ਡਿਜ਼ਾਈਨ ਕਲਰ 'ਤੇ ਥੋੜ੍ਹਾ ਜਿਹਾ ਸ਼ਾਇਦ ਘੱਟ ਦਿਖਦਾ ਹੋਵੇਗਾ, ਪਰ ਬਹੁਤ ਹੀ ਜ਼ਿਆਦਾ ਸੋਹਣਾ ਇਹ ਜਿਹੜਾ ਡਿਜ਼ਾਈਨ ਆ ਬਣ ਕੇ ਤਿਆਰ ਹੁੰਦਾ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਬਰੀਕ ਬਰੀਕ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਇਹ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ। ਬੈਕ ਸਾਈਡ ਤੋਂ ਇਸ ਤਰ੍ਹਾਂ ਦਾ, ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਇਹ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਕੁੰਡੇ ਆਪਾਂ ਨੂੰ ਰੱਖਣੇ ਪੈਣਗੇ ਦੋ ਦੋ ਦੇ ਹਿਸਾਬ ਨਾਲ। ਤੁਸੀਂ ਜਿੰਨੀ ਤੁਹਾਨੂੰ ਲੋੜ ਹੈ ਦੋ ਦੋ ਦੇ ਹਿਸਾਬ ਨਾਲ ਇਹਦੇ ਕੁੰਡੇ ਰੱਖ ਸਕਦੇ ਹੋਗੇ। ਬਾਕੀ ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਲਰ 'ਤੇ, ਕਿਸੇ ਵੀ ਪ੍ਰੋਜੈਕਟ 'ਤੇ ਜਿਹੜਾ ਅਪਲਾਈ ਕਰ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੁੰਦਾ ਇਹ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਸਿੱਧੀ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਇਹਦਾ ਬਣ ਕੇ ਤਿਆਰ ਹੁੰਦਾ ਵਾ। ਠੀਕ ਹੈ ਜੀ, ਬੈਕ ਸਾਈਡ ਤੋਂ ਇਸ ਤਰ੍ਹਾਂ ਦਾ ਡਿਜ਼ਾਈਨ ਆ। ਇਹ ਜਿਹੜਾ ਡਿਜ਼ਾਈਨ ਆ ਬੈਕ ਸਾਈਡ ਤੋਂ ਸਟਾਰਟ ਹੁੰਦਾ। ਤੁਸੀਂ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਇੱਕ ਸਿਲਾਈ ਪਲੇਨ ਸਿੱਧੀ ਪਾ ਲਓ, ਚਾਹੇ ਪੁੱਠੀ ਪਾ ਲਿਓ ਸਿੱਧੇ ਪਾਸੇ। ਫਿਰ ਬੈਕ ਸਾਈਡ 'ਤੇ ਇਹ ਡਿਜ਼ਾਈਨ ਜਿਹੜਾ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਿੱਧੇ ਪਾਸੇ ਪਹਿਲੀ ਸਿਲਾਈ ਧਿਆਨ ਰੱਖਿਓ, ਤੁਸੀਂ ਸਿੱਧੀ ਪੁੱਠੀ ਜਿਸ ਤਰ੍ਹਾਂ ਦੀ ਵੀ ਪਾਉਣੀ ਚਾਹੁੰਦੇ ਹੋ ਪਾ ਸਕਦੇ ਹੋ। ਮੈਂ ਇੱਥੇ ਪੁੱਠੀ ਸਿਲਾਈ ਪਾਈ ਹੋਈ ਹੈ ਇਸ ਇਸ ਤਰ੍ਹਾਂ। ਠੀਕ ਹੈ ਜੀ, ਫਿਰ ਬੈਕ ਸਾਈਡ ਤੋਂ ਇਹਦਾ ਜਿਹੜਾ ਡਿਜ਼ਾਈਨ ਆ ਉਹ ਸ਼ੁਰੂ ਕਰਦੇ ਆਪਾਂ। ਪਹਿਲਾ ਕੁੰਡਾ ਉਤਾਰ ਲਾਂਗੇ। ਫਿਰ ਦੇਖੋ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਪਹਿਲਾ ਕੁੰਡਾ ਛੱਡ ਕੇ ਇਸ ਤਰ੍ਹਾਂ ਦੂਜੇ ਕੁੰਡੇ ਨੂੰ ਆਪਾਂ ਨਾ ਪਹਿਲਾਂ ਬਣਾਉਣਾ ਉਲਟਾ। ਉਲਟਾ ਕੁੰਡਾ ਬਣਾ ਕੇ ਉਸ ਤੋਂ ਬਾਅਦ ਸਿਲਾਈ 'ਤੇ ਇਸ ਤਰ੍ਹਾਂ ਵਲ ਪਾਉਣਾ। ਫਿਰ ਜਿਹੜਾ ਪਹਿਲਾ ਕੁੰਡਾ ਆਪਾਂ ਛੱਡਿਆ, ਫਿਰ ਉਹਨੂੰ ਵੀ ਉਲਟਾ ਹੀ ਬਣਾ ਲੈਣਾ ਇਸ ਤਰ੍ਹਾਂ। ਠੀਕ ਹੈ ਜੀ, ਇੱਥੇ ਆਪਣੇ ਕੋਲ ਦੋ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਗਏ। ਇਹੀ ਤਿੰਨ ਕੁੰਡਿਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਾਂਗੇ ਸਾਰੀ ਸਿਲਾਈ ਦੇ ਵਿੱਚ। ਦੇਖੋ ਦੋ ਦੋ ਕੁੰਡਿਆਂ ਦਾ ਇਹ ਡਿਜ਼ਾਈਨ ਆ। ਦੋ ਕੁੰਡੇ ਲੈਣੇ ਆ ਤਾਂ ਪਹਿਲੇ ਕੁੰਡੇ ਨੂੰ ਛੱਡ ਕੇ ਦੂਜੇ ਕੁੰਡੇ ਨੂੰ ਆਪਾਂ ਪਹਿਲਾਂ ਬਣਾ ਲਾਂਗੇ ਉਲਟਾ। ਠੀਕ ਹੈ ਜੀ, ਫਿਰ ਸਿਲਾਈ 'ਤੇ ਇਸ ਤਰ੍ਹਾਂ ਵਲ ਪਾਉਣਾ, ਫਿਰ ਪਹਿਲੇ ਕੁੰਡੇ ਨੂੰ ਬਣਾ ਲੈਣਾ। ਠੀਕ ਹੈ, ਇਸੇ ਤਰ੍ਹਾਂ ਹੀ ਦੁਬਾਰਾ ਫਿਰ ਦੂਜੇ ਕੁੰਡੇ ਨੂੰ ਪਹਿਲਾਂ ਬਣਾ ਲਾਂਗੇ, ਸਿਲਾਈ 'ਤੇ ਵਲ ਪਾਵਾਂਗੇ, ਪਹਿਲੇ ਕੁੰਡੇ ਨੂੰ ਆਪਾਂ ਬਾਅਦ 'ਚ ਬਣਾ ਲਾਂਗੇ। ਠੀਕ ਹੈ ਜੀ, ਦੁਬਾਰਾ ਫੇਰ ਉਹੀ ਰਿਪੀਟ ਕਰਾਂਗੇ, ਦੂਜੇ ਕੁੰਡੇ ਨੂੰ ਪਹਿਲਾਂ ਬਣਾ ਲਾਂਗੇ, ਸਿਲਾਈ 'ਤੇ ਫਿਰ ਵਲ ਪਾਵਾਂਗੇ, ਪਹਿਲੇ ਕੁੰਡੇ ਨੂੰ ਬਾਅਦ ਵਿੱਚ ਬਣਾ ਲਾਂਗੇ। ਇਸ ਤਰੀਕੇ ਨਾਲ ਪਹਿ ਦੂਜੇ ਕੁੰਡੇ ਨੂੰ ਪਹਿਲਾਂ ਬਣਾਵਾਂਗੇ, ਸਿਲਾਈ 'ਤੇ ਵਲ ਪਾਵਾਂਗੇ, ਪਹਿਲੇ ਕੁੰਡੇ ਨੂੰ ਬਾਅਦ ਵਿੱਚ ਬਣਾਵਾਂਗੇ।
ਦੂਜੇ ਕੁੰਡੇ ਨੂੰ ਪਹਿਲਾਂ ਬਣਾਵਾਂਗੇ, ਸਿਲਾਈ ਤੇ ਵਲ ਪਾਵਾਂਗੇ ਤੇ ਪਹਿਲੇ ਕੁੰਡੇ ਨੂੰ ਬਾਅਦ ਵਿੱਚ ਬਣਾਵਾਂਗੇ। ਦੂਜੇ ਕੁੰਡੇ ਨੂੰ ਪਹਿਲਾਂ ਬਣਾ ਲਾਂਗੇ ਤੇ ਸਿਲਾਈ ਤੇ ਵਲ ਪਾਵਾਂਗੇ, ਇਸ ਤਰ੍ਹਾਂ ਪਹਿਲੇ ਕੁੰਡੇ ਨੂੰ ਬਾਅਦ 'ਚ ਬਣਾਵਾਂਗੇ। ਠੀਕ ਹੈ ਜੀ। ਦੂਜੇ ਕੁੰਡੇ ਨੂੰ ਪਹਿਲਾਂ ਬਣਾਵਾਂਗੇ, ਸਿਲਾਈ ਤੇ ਵਲ ਪਾਵਾਂਗੇ, ਪਹਿਲੇ ਕੁੰਡੇ ਨੂੰ ਬਾਅਦ 'ਚ ਬਣਾਵਾਂਗੇ। ਠੀਕ ਹੈ ਜੀ। ਦੁਬਾਰਾ ਫੇਰ ਇੱਕ ਦੇਖ ਲਓ ਲਾਸਟ ਵਾਰ। ਪੈ ਦੂਜੇ ਕੁੰਡੇ ਨੂੰ ਪਹਿਲਾਂ ਬਣਾਵਾਂਗੇ, ਸਿਲਾਈ ਤੇ ਵਲ ਪਾਵਾਂਗੇ, ਪਹਿਲੇ ਕੁੰਡੇ ਨੂੰ ਬਾਅਦ 'ਚ ਬਣਾਵਾਂਗੇ। ਠੀਕ ਹੈ ਜੀ। ਲਾਸਟ ਵਾਲੇ ਨੂੰ ਇੱਥੇ ਮੈਂ ਪੁੱਠਾ ਬਣਾ ਰਹੀ ਹਾਂ ਕਿਉਂਕਿ ਬੈਕ ਸਾਈਡ ਹੈ। ਸਿੱਧੀ ਸਾਈਡ ਤੋਂ ਦੇਖੋ ਡਿਜ਼ਾਈਨ ਆਪਣਾ ਸਿੱਧੀ ਸਾਈਡ ਤੋਂ ਕਿਵੇਂ ਬਣਾਉਣਾ। ਜਿਹੜੀ ਆਪਾਂ ਨੇ ਬਾਰਡਰ ਬਣਾਉਣ ਤੋਂ ਬਾਅਦ ਇੱਕ ਸਿਲਾਈ ਪਾਉਣੀ ਹੈ, ਉਹ ਬਸ ਪਹਿਲੀ ਵਾਰੀ ਪਊਗੀ, ਉਸ ਤੋਂ ਬਾਅਦ ਨਹੀਂ ਆਪਾਂ ਨੇ ਉਹ ਪਾਉਣੀ ਹੈਗੀ। ਉਸ ਤੋਂ ਬਾਅਦ ਸਿਰਫ ਦੋ ਹੀ ਸਿਲਾਈਆਂ ਪੈਣੀਆਂ, ਇੱਕ ਬੈਕ ਸਾਈਡ 'ਤੇ, ਇੱਕ ਸਿੱਧੇ ਪਾਸੇ। ਠੀਕ ਹੈ ਜੀ। ਉਹੀ ਦੋ ਹੀ ਸਿਲਾਈਆਂ ਆਪਾਂ ਨੇ ਵਾਰ-ਵਾਰ ਰਿਪੀਟ ਕਰਨੀਆਂ ਨੇ। ਹੁਣ ਆਪਾਂ ਇੱਥੇ ਕੀ ਕਰਨਾ, ਦੇਖੋ ਸਿੱਧੇ ਪਾਸੇ ਡਿਜ਼ਾਈਨ ਦੀ ਦੂਜੀ ਸਿਲਾਈ ਹੈ, ਪਹਿਲੀ ਸਿਲਾਈ ਨੂੰ ਆਪਾਂ ਵਿੱਚ ਗਿਣਨਾ ਨਹੀਂ ਆ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਦਾਂਗੇ। ਠੀਕ ਹੈ ਜੀ। ਪਹਿਲਾ ਕੁੰਡਾ ਐਕਸਟਰਾ ਉਹ ਤਾਂ ਉਤਾਰ ਹੀ ਲਿਆ। ਪਹਿਲਾ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਆਪਣੇ ਵੱਲ ਕਰਕੇ ਫਿਰ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ, ਧਾਗਾ ਬਾਹਰ ਨੂੰ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਦਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ ਉਲਟਾ ਬਣਾਉਂਦੇ ਹੋਏ। ਦੇਖੋ ਇਹੀ ਦੋ ਦੋ ਕੁੰਡਿਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਾਂਗੇ। ਇੱਕ ਕੁੰਡਾ ਸਿੱਧਾ ਬਣਾ ਦਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕਰ ਦਾਂਗੇ, ਇਸ ਤਰ੍ਹਾਂ ਉਲਟਾ ਬਣਾਉਂਦੇ ਹੋਏ ਪੂਰੀ ਸਿਲਾਈ ਦੇ ਵਿੱਚ ਆਪਾਂ ਇਹੀ ਰਿਪੀਟ ਕਰਾਂਗੇ। ਜੇਕਰ ਤੁਹਾਨੂੰ ਡਿਜ਼ਾਈਨ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਿਆ। ਜਿਨ੍ਹਾਂ ਨੂੰ ਬਿਲਕੁਲ ਵੀ ਬੁਣਤੀ ਨਹੀਂ ਆਉਂਦੀ, ਉਹ ਵੀ ਇਸ ਡਿਜ਼ਾਈਨ ਨੂੰ ਆਸਾਨੀ ਨਾਲ ਬਣਾ ਸਕਦੇ ਨੇ। ਕਿਸੇ ਵੀ ਪ੍ਰੋਜੈਕਟ 'ਤੇ ਤੁਸੀਂ ਇਹਨੂੰ ਅਪਲਾਈ ਜਿਹੜਾ ਕਰ ਸਕਦੇ ਹੋਗੇ। ਦੇਖੋ ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਦਾਂਗੇ, ਦੋ ਕੁੰਡਿਆਂ ਦਾ ਇੱਕ ਕਰ ਦਾਂਗੇ ਉਲਟਾ ਬਣਾਉਂਦੇ ਹੋਏ। ਪਹਿਲਾ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਇੱਕ ਕਰ ਦਾਂਗੇ ਉਲਟਾ ਬਣਾਉਂਦੇ ਹੋਏ। ਪਹਿਲਾ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦਾਂਗੇ ਉਲਟਾ ਬਣਾਉਂਦੇ ਹੋਏ, ਲਾਸਟ ਵਾਲਾ ਸਿੱਧਾ। ਦੇਖੋ ਇਹ ਡਿਜ਼ਾਈਨ ਆ ਜਿਹੜਾ ਆਪਣਾ ਬਣ ਕੇ ਤਿਆਰ ਆ। ਇਹੀ ਤੁਸੀਂ ਦੋ ਦੋ ਸਿਲਾਈਆਂ ਨੂੰ ਜਦੋਂ ਬਾਰ-ਬਾਰ ਰਿਪੀਟ ਕਰੋਗੇ ਤਾਂ ਜਿਹੜਾ ਤੁਹਾਡਾ ਡਿਜ਼ਾਈਨ ਹੈ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋਊਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੋਵੇਗਾ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸੋ।